ਜੱਸ ਮਾਲ ਦੇ ਵਿੱਚੋਂ ਤੇ ਲੈਨੇ ਆਂ ਫੋਨ, ਤੇ ਵੀਡੀਓ ਵਿੱਚ ਬਣੇ ਰਹੋ ਤੇ ਦੱਸਾਂਗੇ ਕੀ ਪ੍ਰਾਈਸ ਤੇ ਤੁਹਾਨੂੰ ਦੁਬਈ ਦੇ ਵਿੱਚ ਫੋਨ ਮਿਲੂਗਾ। ਆ ਜਾਓ। ਗੱਡੀ ਅਸੀਂ ਲਾ ਲਈ ਆ ਪਾਰਕ ਆਪਣੀ, ਤੇ ਦੇਖੋ ਕਿੱਡੀ ਤਗੜੀ ਪਾਰਕ ਆ ਗੱਡੀ ਦੀ। ਹੈਂ ਮੁੰਡਿਓ, ਲੱਭ ਲਿਓ ਗੱਡੀ ਆਉਂਦੇ ਵਾਪਸ, ਇਹ ਨਾ ਲੱਭੇ ਨਾ। ਤੇ ਚਲੋ ਉਹਨਾਂ ਨੂੰ ਪੁੱਛਨੇ ਆਂ ਕਿ ਐਪਲ ਸਟੋਰ ਕਿਹੜੇ ਵਾਲੇ, ਕਿਹੜੀ ਸਾਈਡ ਤੇ ਆ ਕਿ ਨਹੀਂ। ਆਹੋ, ਆ ਜਾਓ। ਲਓ ਜੀ, ਅੱਜ ਲਵਾਂਗੇ ਫੋਨ ਅਸੀਂ ਐਪਲ ਦਾ, iPhone 16 Pro Max ਲੈਣਾ ਵਾ ਜਾਂ 17 ਲਵਾਂਗੇ ਨਵਾਂ। ਕਿੰਨੀ ਕੁ ਸੋਹਣੀ ਫਿਰ ਖੁਸ਼ੀ ਐ ਨਵੇਂ ਫੋਨ ਦੀ?
ਭਾਜੀ, ਬੜੀ ਖੁਸ਼ੀ ਆ।
ਹਜੇ ਤੇ ਲੈਣਾ ਤੇ ਮੁੰਡਾ ਪਹਿਲਾਂ ਬਹੁਤ ਖੁਸ਼ ਆ ਫੋਨ ਦਾ। ਚਲੋ ਖੁਸ਼ੀ ਤੇ ਭਈ ਹੁੰਦੀ ਆ। ਆਹ ਵੇਖੋ ਯਾਰ, ਕੀ ਜਾਣ ਡਿਆ ਵੇ। ਓਏ, ਆਹ ਨਾ ਕਰਾ ਲਈਏ ਬੁੱਕ ਅਸੀਂ। ਜੀ ਮਾਲ ਦੇ ਅੰਦਰ, ਇਹ ਅਬੂ ਧਾਬੀ ਦਾ ਸਭ ਤੋਂ ਵੱਡਾ ਮਾਲ ਆ, ਜੱਸ ਮਾਲ। ਬਹੁਤ ਦਰਵਾਜ਼ੇ ਆਉਣ ਜਾਣ ਦੇ ਇੱਧਰੋਂ ਵੀ ਤਿੰਨ ਚਾਰ। ਹੁਣ ਅਸੀਂ ਜਾਵਾਂਗੇ ਉਸ ਤਰ੍ਹਾਂ ਉੱਪਰ ਜਾਵਾਂਗੇ, ਸੈਕਿੰਡ ਫਲੋਰ ਤੇ ਹੈਗਾ ਵਾ ਐਪਲ ਵਾਲਿਆਂ ਦਾ ਸਟੋਰ। ਦੇਖੋ ਕਿੰਨਾ ਘੈਂਟ ਮਾਲ ਆ। ਹਾਂਜੀ, ਇਸ ਤੋਂ ਅੱਗੇ ਜੱਸ ਮਾਲ ਸ਼ੁਰੂ ਹੋ ਜਾਂਦਾ ਵਾ। ਹੁਣ ਚੱਲੇ ਆਂ ਮਾਲ ਤੇ। ਕਿੱਥੇ ਦੂਜਾ ਮੁੰਡਾ ਆ ਗਿਆ? ਬਸ ਉਹ ਵੀ ਨਾਲ ਈ। ਚੱਲਦੇ ਆਂ ਜੱਸ ਮਾਲ ਦੇ ਅੰਦਰ ਹੁਣ। ਆਹ ਵੇ ਪਰਫਿਊਮ ਦੀ ਦੁਕਾਨ ਲਾਈ ਆ ਬੱਚਿਆਂ ਵਾਸਤੇ, ਇੱਧਰ ਲੱਗੀ ਆ, ਛੋਟੇ ਖੇਡਣ ਖੁੱਡਣ ਵਾਸਤੇ, ਉਹਨਾਂ ਵਾਸਤੇ। ਬੱਲੇ ਬੱਲੇ, ਬੜਾ ਤਗੜਾ ਮਾਲ ਆ ਬਹੁਤ। ਦੇਖੋ ਇੱਧਰ ਸਾਰਾ ਮਾਲ ਆ। ਐਪਲ ਸਟੋਰ ਦੇਖਦੇ ਆਂ ਕਿੱਥੇ ਆ, ਇੱਥੇ ਦਿਖਣ ਨਹੀਂ ਡਿਆ ਏਡੇ ਤਕੜੇ ਮਾਲ ਦੇ ਵਿੱਚ। ਲਓ ਜੀ, ਇਹ ਕੈਸ਼ ਲੈ ਲਈਏ ਪਹਿਲਾਂ, ਕਢਾ ਲਈਏ। ਆ ਜਾਓ, ਪਹਿਲਾਂ ਕੈਸ਼ ਕਢਾ ਲਈਏ, ਫੇਰ ਹੀ ਜਾਵਾਂਗੇ। ਕੈਸ਼ ਲਿਆ ਅਸੀਂ ਕਢਾ 1500 ਦਰਾਮ, ਤੇ ਚਲੋ ਚੱਲਦੇ ਆਂ ਫੋਨ ਵੱਲ। ਤੇ ਯਾਰ ਕਿੱਡਾ ਤਕੜਾ ਮਾਲ ਆ ਇਹ, ਅਸੀਂ ਤੇ ਘੁੰਮਦੇ ਲੱਭਦੇ ਲੱਭਦੇ ਥੱਕ ਗਏ ਆਂ, ਹਾਰ ਕੇ ਆਪਣੀਆਂ ਫੋਟੋਆਂ ਡਹਿ ਪਏ ਖਿੱਚਣ। ਚਲੋ ਯਾਰ, ਫੋਨ ਵੀ ਲੈਣਾ ਜੋ। ਇਹ ਫੋਟੋਆਂ 'ਚ ਮਗਨ ਹੋਏ ਪਏ ਨੇ। ਕਮਾਲ ਦੀ ਯਾਰ, ਕਮਾਲ ਦੀ ਕਲਾਕਾਰੀ ਐ ਦੁਬਈ ਦੇ ਵਿੱਚ, ਕਲਾਕਾਰੀ, ਕਮਾਲ ਦੀ ਕਲਾਕਾਰੀ ਐ ਦੁਬਈ 'ਚ। ਇੱਥੇ ਸਾਰੇ ਗੋਰੇ ਗੋਰੇ ਜਿੰਨੇ ਸਾਰੇ ਘੁੰਮਣ ਆਉਂਦੇ ਆ ਨਾ, ਬਹੁਤ ਜ਼ਿਆਦਾ ਇੱਥੇ ਵਿਜ਼ਿਟ ਕਰਦੇ ਆ ਲੋਕੀ, ਆਪੋ ਆਪਣੀਆਂ ਫੋਟੋਆਂ ਖਿੱਚਣ ਡਏ। ਆਹ ਵੇਖ, ਆਹ ਵੇਖ ਕੀ ਚੀਜ਼ ਆ, ਅਸੀਂ ਵੀ ਇਹਦੀ ਵੀਡੀਓ ਬਣਾਈ ਆ, ਹੈਂ, ਹੈਂਡਾ ਵਾਲਿਆਂ ਦਾ। ਤੇ ਦੇਖੋ ਜੀ, ਤੇ ਮਿਲ ਗਿਆ ਸਾਨੂੰ ਆਈਫੋਨ ਸਟੋਰ ਦਾ ਲੋਕੇਸ਼ਨ ਸਾਹਮਣੇ। ਦੇਖਦੇ ਆਂ, ਚਲੋ ਲੈਨੇ ਆਂ ਜਾ ਕੇ ਫੋਨ। ਆ ਜਾਓ, ਜਿੱਥੇ ਹੀ ਟਾਈਮ ਮਿਲਦਾ ਉੱਥੇ ਹੀ ਫੋਟੋਆਂ ਖਿੱਚਣ ਡਿਆ ਆ। ਵਾਹ ਵੀ ਵਾਹ। ਚਲੋ ਪਹਿਲਾਂ ਫੋਨ ਤੇ ਲੈ ਲਈਏ ਹੁਣ, ਆ ਜਾਓ। ਸਾਹਮਣੇ ਆ ਗਿਆ ਸਾਡਾ ਆਈਫੋਨ ਵਾਲਿਆਂ ਦਾ ਸਟੋਰ। ਉੱਪਰ ਦੇਖ ਯਾਰ ਕੀ ਬਣਾਇਆ ਇਹਨਾਂ ਨੇ।
ਹਾਂ, ਆ ਗਿਆ ਸਟੋਰ। ਸੋਹਣੀ ਪਾ, ਦੱਸ ਕੁਝ, ਕਿੱਦਾਂ ਲੈਣਾ ਫਿਰ? ਕਿਹੜਾ ਲੈ ਲਈਏ ਅੱਜ? ਦੋ ਲੈ ਲਈਏ? ਹਾਂ, ਤੁਰਿਆ ਤੂੰ ਵੀ ਅੱਜ ਬਦਲਦੇ ਫੋਨ ਓਏ। ਹੈਗਾ ਆਪਣਾ 70 ਪ੍ਰੋ ਮੈਕਸ ਨਾ, 5099, 5100 ਦਾ ਹੋ ਗਿਆ, 5100 ਦਾ। ਤੇ ਆਹ ਕਿਹੜਾ ਸੀ? 17 ਪ੍ਰੋ ਮੈਕਸ, ਇਹ ਹੈਗਾ 4700 ਦਾ ਇਹ ਹੋ ਗਿਆ। ਆ ਸਾਰੇ 17 ਆ ਸਾਰੇ ਲੱਗੇ। 16 ਆ ਨਾ, 16, ਆਹ 3000, 3400 ਦਾ ਹੋ ਗਿਆ ਕਿ ਐਵੇਂ ਜਾਣ ਕੇ ਰੁਪਈਏ ਘਟਾਉਂਦੇ ਸਾਰੇ। ਇੱਧਰ ਲੈਪਟਾਪ ਲੱਗੇ ਆ, ਆਈਪੈਡ। ਘੁੰਮਦੇ ਘੁੰਮਦੇ ਸਾਨੂੰ ਸਮਝ ਨਹੀਂ ਲੱਗਦੀ ਅਸੀਂ ਕਿੱਥੇ ਪਹੁੰਚ ਗਏ ਆ। ਤੇ ਦੇਖੋ ਅਜੇ ਤੇ ਕੀ ਜਾਣ ਡੇ ਤੁਰਦੇ ਤੁਰਦੇ, ਤੇ ਤੁਹਾਨੂੰ ਮਿਲਦੇ ਆ, ਫੋਨ ਲੈ ਕੇ ਜਾਣਾ ਅਸੀਂ ਅੱਜ। ਆ ਗਏ ਆ ਐਪਲ ਦੇ ਸਟੋਰ ਜਮਜਮ ਵਾਲਿਆਂ ਕੋਲ, ਜਿਹੜੇ ਬੜੇ ਮੀਆਂ ਔਰ ਛੋਟੇ ਮੀਆਂ ਜਿਹੜੇ ਵੀਡੀਓ ਬਣਾਉਂਦੇ ਆ। ਤੇ ਆਜੋ ਚੱਲਦੇ ਆ ਸ਼ਾਪ ਦੇ ਇਹਨਾਂ ਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਆ ਫੋਨ ਐਪਲ ਦੇ। ਹਾਂਜੀ, ਅਸੀਂ ਆ ਗਏ ਆ ਸਟੋਰ 'ਚ ਫੋਨਾਂ ਦੇ, ਆਈਫੋਨ ਵਾਲਿਆਂ ਦੇ। ਉਹ ਸਾਹਮਣੇ ਲੱਗੀ ਆ ਉਹਨਾਂ ਦੀ ਫੋਟੋ, ਛੋਟੇ ਮੀਆਂ, ਬੜੇ ਮੀਆਂ ਦੀ, ਛੋਟੇ ਬਾਈ, ਬੜੇ ਬਾਈ ਦੀ। ਇਹ ਉਹਨਾਂ ਦਾ ਸ਼ੋਰੂਮ ਆ ਅਬੂ ਧਾਬੀ ਦੇ ਵਿੱਚ। ਇੱਧਰ ਲੈਪਟਾਪ ਰੱਖੇ ਐਪਲ ਦੇ, ਡੈਲ ਦੇ, ਐਪਲ ਦੇ ਆ, HP ਦੇ। ਇੱਧਰ ਫੇਰ ਇਹਨਾਂ ਦੀ ਫੋਟੋ ਲੱਗੀ ਆ।
ਉਹ ਲੱਗਾ।
ਆਹ ਸਾਰੇ।
ਪਾਣੀ ਪੀ ਲੈ।
ਉਹ ਸਾਹਮਣੇ ਆਈਫੋਨ ਲਾਏ ਹੋਏ ਉਹਨਾਂ ਨੇ, 12, 13, 14, 15, 16 ਤੱਕ ਸਾਰੇ ਲੱਗੇ ਆ।
ਮੈਨੂੰ ਸਹੀ ਹੈ। ਸਕ੍ਰੈਚ ਵੀ ਪਿਆ।
ਕਿਹੜਾ?
ਮਾੜੇ ਮੋੜ ਤੇਰੀ।
ਕਵਰ ਆ ਜਾਣਾ ਨਾ, ਕਵਰ ਆ ਜਾਣਾ ਨਾ। ਬਾਕੀ ਤੇ ਆ ਵੇਖੋ, ਆਹ ਲੈ ਲਿਆ ਜੀ।
ਵੀਡੀਓ ਬਣਾਉਣੀ ਹੈ।
ਹਾਂ, ਠੀਕ।
ਵਿੱਚ ਪਾ ਕੇ।